ਇਹ ਆ ਜਾਏਗਾ ਕਿ ਜੋ ਤੂੰ ਕਰਦਾ ਹੈ, ਉਹ ਕਈ ਗੁਣਾ ਹੋ ਕੇ ਤੈਨੂੰ, ਅਗਰ ਤੂੰ ਮੁਸਕਰਾਹਟ ਦਿੰਦਾ ਹੈ ਤਾਂ ਅੱਗਿਓਂ ਮੁਸਕਰਾਹਟ ਮਿਲਦੀ ਹੈ, ਅਗਰ ਤੂੰ ਗਾਲੀ ਦਿੰਦਾ, ਅੱਗਿਓਂ ਗਾਲੀ ਮਿਲਦੀ ਹੈ। ਅਗਰ ਤੂੰ ਕਿਸੇ ਨੂੰ ਡਿਸਰਿਸਪੈਕਟ ਕਰਦਾ ਹੈ, ਯਾਨੀ ਕਿਸੇ ਦੀ ਬੇਇੱਜ਼ਤੀ ਕਰਦਾ ਹੈ, ਤਾਂ ਅੱਗਿਓਂ ਤੈਨੂੰ ਇੱਜ਼ਤ ਨਹੀਂ ਮਿਲਣੀ, ਬੇਇੱਜ਼ਤੀ ਮਿਲਣੀ ਹੈ। ਇਸ ਲਈ ਇੱਕ ਗੱਲ ਇੱਥੇ ਆਪਣੀ ਤਰਫੋਂ ਕਹਿਣਾ ਚਾਹਾਂਗੇ ਕਿ ਜਦੋਂ ਤੁਸੀਂ ਕਿਸੇ ਦੀ ਬੇਇੱਜ਼ਤੀ ਕਰਦੇ ਹੋ, ਕਿਸੇ ਨੂੰ ਬੁਰਾ ਬੋਲਦੇ ਹੋ, ਤਾਂ ਤਿਆਰ ਹੋ ਜਾਓ ਆਪਣੀ ਬੇਇੱਜ਼ਤੀ ਕਰਾਉਣ ਨੂੰ, ਕਿਉਂਕਿ ਦੂਜੇ ਨੂੰ ਬੁਰਾ ਬੋਲ ਕੇ ਤੁਸੀਂ ਉਹਦੀਆਂ ਨਜ਼ਰਾਂ 'ਚੋਂ ਆਪਣੀ ਇੱਜ਼ਤ ਗਵਾ ਦਿੰਦੇ ਹੋ। ਇਸ ਲਈ ਦੂਜੇ ਨੂੰ ਬੁਰਾ ਬੋਲ ਕੇ ਨਾ ਸੋਚੋ, ਇਹਨੂੰ ਚਾਰ ਗਾਲਾਂ ਕੱਢੂੰਗਾ, ਮੇਰੀ ਇੱਜ਼ਤ ਬਣ ਜਾਏਗੀ, ਲੋਕੀ ਕਹਿਣਗੇ ਬੜਾ ਇੱਜ਼ਤਦਾਰ ਹੈ। ਤਾਂ ਨਹੀਂ, ਕਿਸੇ ਨੂੰ ਗਾਲੀ ਕੱਢ ਕੇ ਸਾਡੀ ਇੱਜ਼ਤ ਵੱਧਦੀ ਨਹੀਂ ਹੈ, ਸਾਡੀ ਇੱਜ਼ਤ ਹੋਰ ਵੀ। ਇਸ ਲਈ ਜਦੋਂ ਅਸੀਂ ਕਿਸੇ ਨੂੰ ਬੁਰਾ ਬੋਲਦੇ ਹਾਂ, ਚਾਹੇ ਬੱਚੇ ਨੂੰ ਹੀ ਗਾਲੀ ਦਿੰਦੇ ਹਾਂ, ਤੇ ਇਹ ਵੀ ਗੱਲ ਯਾਦ ਰੱਖੋ, ਬੱਚੇ ਨੂੰ ਵੀ ਗਾਲੀ ਦੇ ਕੇ ਤੁਸੀਂ ਉਹ ਬੱਚੇ ਦੇ ਨਜ਼ਰਾਂ 'ਚ ਵੀ ਆਪਣੀ ਇਮੇਜ ਨੂੰ ਡਾਊਨ ਕਰ ਰਹੇ ਹੋ। ਸਮਝਦੇ ਹੋ ਕਿ ਨਹੀਂ? ਤਾਂ ਹੀ ਤਾਂ ਜੀਸਸ ਦੇ ਹੱਥਾਂ ਪੈਰਾਂ 'ਚ ਕਿੱਲ ਠੋਕੇ ਗਏ, ਮਹਾਤਮਾ ਬੁੱਧ ਦੇ ਪਿੱਛੇ ਪਾਗਲ ਕੁੱਤੇ ਛੱਡੇ ਗਏ, ਮਹਾਬੀਰ ਦੇ ਕੰਨਾਂ 'ਚ ਕਿੱਲ ਠੋਕੇ ਗਏ, ਹਜ਼ੂਰ ਮੁਹੰਮਦ ਸਾਹਿਬ ਦੇ ਪੱਥਰ ਮਾਰ ਕੇ ਉਹਨਾਂ ਲਹੂ ਲੁਹਾਨ ਕੀਤਾ ਗਿਆ, ਗੁਰੂਆਂ ਨੂੰ ਤੱਤੀਆਂ ਤਵੀਆਂ ਤੇ ਬਿਠਾਇਆ ਗਿਆ, ਫਿਰ ਵੀ ਉਹਨਾਂ ਨੇ ਗਾਲੀ ਨਹੀਂ ਦਿੱਤੀ, ਉਹਨਾਂ ਨੇ ਉਹਨਾਂ ਦਾ ਭਲਾ ਮੰਗਿਆ। ਜਦੋਂ ਭਲਾ ਮੰਗਿਆ ਤਾਂ ਸਾਡੀਆਂ ਨਜ਼ਰਾਂ 'ਚ ਗੁਰੂਆਂ, ਰਹਿਬਰਾਂ, ਪੀਰਾਂ, ਫਕੀਰਾਂ ਦੀ ਇੱਜ਼ਤ ਕਈ ਹਜ਼ਾਰ ਗੁਣਾ ਵੱਧ ਗਈ। ਜਰਾ ਸੋਚੋ, ਜੇ ਜੀਸਸ ਦੇ ਹੱਥਾਂ 'ਚ ਕਿੱਲ ਠੋਕੇ ਜਾਂਦੇ, ਉਹ ਗਾਲੀਆਂ ਦਿੰਦੇ, ਤਾਂ ਫਿਰ ਅਸੀਂ ਇੱਜ਼ਤ ਕਰਨੀ ਸੀ, ਕਹਿਣਾ ਸੀ ਉਹਨਾਂ ਨੂੰ ਇਹ ਪ੍ਰਭੂ ਦਾ ਪੁੱਤਰ ਹੈ? ਨਹੀਂ, ਕਹਿਣਾ ਇਹ ਤਾਂ ਆਮ ਇਨਸਾਨ ਹੈ, ਕਿਉਂਕਿ ਆਮ ਇਨਸਾਨ ਦਾ ਕੰਮ ਹੀ ਹੁੰਦਾ ਹੈ ਕੋਈ ਦੁੱਖ ਦੇਵੇ ਤਾਂ ਗਾਲਾਂ ਕੱਢੋ। ਕੋਈ ਮਾੜਾ ਧੱਕਾ ਮਾਰ ਦੇਵੇ ਤੁਹਾਨੂੰ ਤਾਂ ਬੰਦਾ ਇਦਾਂ ਲੜਨ ਨੂੰ ਪੈਂਦਾ ਹੈ। ਤਾਂ ਜ਼ਰਾ ਸੋਚੋ, ਇਹ ਰੱਬ ਦੇ ਪਿਆਰਿਆਂ ਦੇ ਗੁਣ ਹੀ ਹੁੰਦੇ ਹੈ। ਤਾਂ ਹੀ ਤਾਂ ਕਿਸੇ ਨੇ ਇੱਕ ਫਕੀਰ ਨੂੰ ਪੁੱਛਿਆ ਸੀ ਕਿ ਰੱਬ ਦਾ ਪਿਆਰਾ ਕੌਣ ਹੈ? ਤਾਂ ਫਕੀਰਾਂ ਨੇ ਜਵਾਬ ਬੜਾ ਸਿੰਪਲ ਜਿਹਾ ਦਿੱਤਾ, ਬੜਾ ਪਿਆਰਾ ਸਧਾਰਨ ਜਿਹਾ ਜਵਾਬ ਦਿੱਤਾ, ਪਰ ਹੈ ਬੜਾ ਗਹਿਰਾ ਗਹਿਰਾ। ਕਿਸੇ ਨੇ ਪੁੱਛਿਆ ਕਿ ਰੱਬ ਦਾ ਪਿਆਰਾ ਕੌਣ ਹੈ? ਫਕੀਰ ਕਹਿੰਦੇ, ਰੱਬ ਦਾ ਪਿਆਰਾ ਉਹ ਹੈ ਕਿ ਅਗਰ ਕੋਈ ਉਹਦੇ ਨਾਲ ਬੁਰਾ ਕਰਦਾ ਹੈ ਤਾਂ ਉਹ ਇਹ ਸੋਚਦਾ ਹੈ, ਮੈਂ ਇਹਦੇ ਨਾਲ ਅੱਛਾ ਕੀ ਕਰ ਸਕਦਾ। ਕਹਿੰਦੇ ਇਹ ਰੱਬ ਦੇ ਪਿਆਰਿਆਂ ਦਾ ਗੁਣ ਹੈ, ਇੱਥੋਂ ਪਿਆਰ ਦਾ ਪਤਾ ਲੱਗਦਾ ਹੈ। ਉੱਦਾਂ ਕੋਈ ਜਿੰਨਾ ਮਰਜ਼ੀ ਕਹੀ ਜਾਵੇ ਮੈਂ ਰੱਬ ਨੂੰ ਬਹੁਤ ਪਿਆਰ ਕਰਦਾ, ਮੈਂ ਰੱਬ ਨੂੰ ਬਹੁਤ ਪਿਆਰ ਕਰਦਾ ਹਾਂ, ਪਰ ਕੋਈ ਮਾੜਾ ਜਿਹਾ ਸਾਨੂੰ ਛੇੜੇ ਔਰ ਅਸੀਂ ਕ੍ਰੋਧਿਤ ਹੋ ਜਾਈਏ ਤੇ ਇਹਦਾ ਮਤਲਬ ਇਹ ਪਿਆਰ ਸਿਰਫ ਜ਼ੁਬਾਨੀ ਹੈ, ਅੰਦਰ ਹਾਲੇ ਪਿਆਰ ਦਾ ਰੰਗ, ਕਹਿ ਦਿਓ, ਚੜ੍ਹਿਆ ਨਹੀਂ ਹੈ। ਵੀ ਪਤਾ ਕਿੱਦਾਂ ਲੱਗੇਗਾ? ਜਿੱਦਾਂ ਇੱਕ ਕਾਗਜ਼ ਦਾ ਫੁੱਲ ਹੁੰਦਾ ਨਾ, ਕਿ ਉਹ ਨਕਲੀ ਫੁੱਲ ਹੁੰਦਾ ਗੁਲਾਬ ਦਾ, ਕਿ ਹੁਣ ਤੁਸੀਂ ਦੇਖੋਗੇ, ਕਹਿਣਾ ਲੈ ਵੀ ਗੁਲਾਬ ਬੜਾ ਸੋਹਣਾ ਹੈ, ਪਰ ਜਿੱਦਾਂ ਹੀ ਉਹਦੀ ਪੱਤੀ ਨੂੰ ਮਾੜਾ ਐਉਂ ਕੀਤਾ, ਪਤਾ ਫੇਰ ਲੱਗਣਾ ਹੈ ਕਿ ਇਹ ਤਾਂ ਕਾਗਜ਼ ਹੀ ਹੈ, ਮਹਿਕ ਤਾਂ ਇਹਦੇ ਅੰਦਰ। ਤਾਂ ਅਸਲੀ ਗੁਲਾਬ ਦੀ ਪੱਤੀ ਨੂੰ ਤੋੜ ਕੇ ਐਉਂ ਕਰੋਗੇ ਨਾ, ਤਾਂ ਉਹਦੀ ਮਹਿਕ, ਉਹਦੀ ਰੰਗਤ ਤੁਹਾਡੀਆਂ ਉਂਗਲੀਆਂ ਤੇ ਆ ਜਾਏਗੀ। ਮਸਲੂਗੇ ਤਾਂ ਵੀ ਉਹ ਤੁਹਾਨੂੰ ਖੁਸ਼ਬੂ ਦੇਵੇਗਾ। ਸਮਝਦੇ ਹੋ ਕਿ ਨਹੀਂ? ਇਸ ਲਈ ਕਹਿੰਦੇ ਰੱਬ ਦੇ ਪਿਆਰੇ ਦਾ ਗੁਣ ਕੀ ਹੈ? ਰੱਬ ਦਾ ਪਿਆਰਾ ਕੌਣ ਹੈ? ਉਹ ਕਹਿੰਦੇ ਰੱਬ ਦਾ ਪਿਆਰਾ ਉਹ ਹੈ, ਕਹਿਣ ਨਾਲ ਨਹੀਂ ਹੈ ਕਿ ਮੈਂ 2.5 ਘੰਟੇ ਸਿਮਰਨ ਕਰਦਾ ਹਾਂ, ਮੈਂ ਇੰਨੀ ਵਾਰ ਧਾਰਮਿਕ ਸਥਾਨ ਤੇ ਜਾਂਦਾ ਹਾਂ, ਗੁਰਦੁਆਰੇ, ਮੰਦਰ, ਮਸਜਿਦ ਜਾ ਕੇ ਮੱਥੇ ਟੇਕਦਾ ਹਾਂ, ਮੈਂ ਇੰਨੀਆਂ ਪੋਥੀਆਂ ਕਿਤਾਬਾਂ ਪੜ੍ਹਦਾ ਹਾਂ, ਇੰਨੇ ਮੰਤਰ ਪੜ੍ਹਦਾ ਹਾਂ। ਉਹ ਕਹਿੰਦੇ ਇਹਦੇ ਨਾਲ ਕੋਈ ਰੱਬ ਦਾ ਪਿਆਰਾ ਨਹੀਂ ਹੁੰਦਾ। ਰੱਬ ਦਾ ਪਿਆਰਾ ਉਹ ਹੈ, ਅਗਰ ਉਹਦੇ ਨਾਲ ਕੋਈ ਬੁਰਾ ਕਰੇ ਤਾਂ ਉਹ ਸੋਚਦਾ ਹੈ ਮੈਂ ਇਹਦੇ ਨਾਲ ਅੱਛਾ ਕੀ ਕਰ ਸਕਦਾ।
ਮੈਂ ਇਹਦਾ ਭਲਾ ਕਿੱਦਾਂ ਕਰ ਸਕਦਾ? ਕਹਿੰਦੇ ਨਾ, ਮਹਾਤਮਾ ਬੁੱਧ ਬੈਠੇ ਹੋਏ ਸੀ, ਇੱਕ ਆਦਮੀ ਆਇਆ, ਮਹਾਤਮਾ ਬੁੱਧ ਨੂੰ ਗਾਲੀ ਦੇਣ ਲੱਗ ਗਿਆ, ਬੁਰਾ ਬੋਲਣ ਲੱਗ ਗਿਆ। ਜਦੋਂ ਬੁਰਾ ਬੋਲਿਆ, ਮਹਾਤਮਾ ਬੁੱਧ ਸੁਣਦੇ ਰਹੇ, ਸੁਣਦੇ ਰਹੇ। ਆਖਰ ਜਦੋਂ ਬੋਲ ਕੇ ਥੱਕ ਗਿਆ ਤਾਂ ਮਹਾਤਮਾ ਬੁੱਧ ਦੇ ਲਾਗੇ ਕੁਝ ਫਲ ਪਏ ਹੋਏ ਸੀ। ਮਹਾਤਮਾ ਬੁੱਧ ਨੇ ਫਲ ਚੱਕੇ, ਉਹ ਕਹਿੰਦੇ, ਲੈ ਬੇਟਾ, ਆਹ ਲੈ ਜਾ, ਬੋਲ ਬੋਲ ਕੇ ਥੱਕ ਗਿਆ ਹੋਏਗਾ, ਫਲ ਖਾ ਲੈ। ਉਹ ਕਹਿੰਦਾ, ਮਹਾਰਾਜ, ਮੈਂ ਤੁਹਾਨੂੰ ਗਾਲੀਆਂ ਦੇ ਰਿਹਾ, ਮੈਂ ਤੁਹਾਨੂੰ ਗਾਲੀਆਂ ਦੇ ਰਿਹਾ ਹਾਂ, ਬੁਰਾ ਬੋਲ ਰਿਹਾ ਔਰ ਤੁਸੀਂ ਮੈਨੂੰ ਫਲ ਦੇ ਰਹੇ ਹੋ, ਇਹ ਕੀ ਹੈ? ਮਹਾਤਮਾ ਬੁੱਧ ਕਹਿੰਦੇ, ਕੀ ਕਰੀਏ? ਉਹ ਤੇਰੇ ਕੋਲ ਗਾਲੀ ਹੈ, ਤੂੰ ਗਾਲੀ ਦੇ ਰਿਹਾ, ਮੇਰੇ ਕੋਲ ਪਿਆਰ ਹੈ, ਮੈਂ ਪਿਆਰ ਦੇ ਰਿਹਾ। ਕਿਉਂਕਿ ਜਿਹਦੇ ਕੋਲ ਜੋ ਹੋਵੇ ਉਹੀ ਉਹ ਦੇ ਸਕਦਾ ਹੈ। ਇਸ ਕਰਕੇ ਮੇਰੇ ਕੋਲ ਗਾਲੀ ਹੈ ਹੀ ਨਹੀਂ, ਮੇਰੇ ਕੋਲ ਕ੍ਰੋਧ ਹੈ ਹੀ ਨਹੀਂ, ਮੇਰੇ ਕੋਲ ਨਫ਼ਰਤ, ਤਾਂ ਜਿਹੜੀ ਚੀਜ਼ ਮੇਰੇ ਕੋਲ ਹੈ ਨਹੀਂ, ਮੈਂ ਦੇ ਕਿੱਦਾਂ ਸਕਦਾ ਹੈ? ਕਿਉਂਕਿ ਬੰਦਾ ਦੂਜੇ ਨੂੰ ਉਹੀ ਦੇ ਸਕਦਾ ਜੋ ਉਹਦੇ ਕੋਲ। ਹੁਣ ਚੈੱਕ ਕਰੋ ਤੁਹਾਡੇ ਕੋਲ ਕੀ ਹੈ। ਅਗਰ ਤੁਸੀਂ ਕਿਸੇ ਨੂੰ, ਕੋਈ ਤੁਹਾਨੂੰ ਬੁਰਾ ਕਹਿੰਦਾ ਔਰ ਤੁਸੀਂ ਅੱਗੇ ਉਹਨੂੰ ਬੁਰਾ ਬੋਲਦੇ ਹੋ, ਗੁੱਸਾ ਕਰਦੇ ਹੋ, ਮਾੜਾ ਕਹਿੰਦੇ ਹੋ, ਤੇ ਇਹਦਾ ਮਤਲਬ ਬੰਦਾ ਮਾੜਾ ਨਹੀਂ ਕਹਿ ਰਿਹਾ ਸੀ, ਗਲਤ ਨਹੀਂ ਕਿ ਸੱਚ ਹੀ ਕਹਿ ਰਿਹਾ ਸੀ ਕਿ ਤੂੰ ਬੁਰਾ ਹੈ, ਕਿਉਂਕਿ ਤਾਂ ਹੀ ਤਾਂ ਤੇਰੇ ਅੰਦਰੋਂ ਗਾਲੀ ਨਿਕਲੀ। ਕਿਉਂਕਿ ਗਾਲੀ ਹਮੇਸ਼ਾ ਬੁਰੇ ਚੋਂ ਨਿਕਲਦੀ ਹੈ, ਅੱਛੇ ਚੋਂ ਤਾਂ ਹਮੇਸ਼ਾ ਪਿਆਰ ਨਿਕਲਦਾ ਹੈ, ਖੁਸ਼ੀ ਨਿਕਲਦੀ ਹੈ, ਦੁਆਵਾਂ ਨਿਕਲਦੀਆਂ ਕਿ ਰੱਬ ਤੇਰਾ ਭਲਾ ਕਰੇ। ਜਿੱਦਾਂ ਇੱਕ ਸ਼ਬਦ ਤੁਸੀਂ ਸਾਰੇ ਸੁਣਦੇ ਵੀ ਹੋ ਕਿ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਹੁਣ ਇਹਦਾ ਮਤਲਬ ਕਿ ਪੜ੍ਹਦੇ ਸਾਰੇ ਹੀ ਹੈ ਕਿ ਤੇਰੇ ਭਾਣੇ ਸਰਬੱਤ ਦਾ ਭਲਾ, ਪਰ ਇਹਦਾ ਅਰਥ ਨਹੀਂ ਕੋਈ ਸਮਝਦਾ, ਇਹ ਤੇ ਚੱਲਣ ਦੀ ਕੋਈ ਕੋਸ਼ਿਸ਼ ਨਹੀਂ ਕਰਦਾ। ਉਹ ਪਹਿਲੀ ਗੱਲ ਤਾਂ ਇਹ ਹੈ ਕਿ ਉਹ ਦੱਸਦੇ ਆ ਕਿ ਪਰਮਾਤਮਾ ਦਾ ਨਾਮ ਜਪੋ, ਪਰਮਾਤਮਾ ਦੇ ਨਾਮ ਨੂੰ ਆਪਣੇ ਹਿਰਦੇ 'ਚ ਵਸਾਓ, ਕਿਉਂਕਿ ਜਦੋਂ ਪ੍ਰਭੂ ਦਾ ਨਾਮ ਤੇਰੇ ਹਿਰਦੇ 'ਚ ਵਸੇਗਾ, ਤੇਰੀ ਉਹਦੇ ਨਾਲ ਤਾਰ ਜੁੜੇਗੀ, ਤਾਂ ਫੇਰ ਹੀ ਤੇਰੀ ਕਲਾ ਚੜ੍ਹਦੀ ਹੋਏਗੀ। ਤਾਂ ਜੇ ਤੂੰ ਰੱਬ ਨੂੰ ਭੁੱਲ ਕੇ ਬਹਿ ਗਿਆ ਤਾਂ ਕਦੀ ਚੜ੍ਹਦੀ ਕਲਾ ਕੀ, ਤੂੰ ਡੁੱਬਦਾ ਹੀ ਜਾਏਗਾ, ਤੂੰ ਹਾਰਦਾ ਹੀ ਜਾਏਗਾ, ਤੂੰ ਗਿਰਦਾ ਹੀ ਚਲਾ ਜਾਏਗਾ। ਕਿਉਂਕਿ ਚੜ੍ਹਾਈ ਤਾਂ ਉਹਨਾਂ ਦੀ ਜ਼ਿੰਦਗੀ 'ਚ ਆਉਂਦੀ ਜਿਹੜੇ ਆਪਣੇ ਰੱਬ ਨਾਲ ਜੁੜ ਗਏ। ਤਾਂ ਹੀ ਕਹਿੰਦੇ, ਨੀਚੋਂ ਊਚ ਕਰੇ ਮੇਰਾ ਗੋਬਿੰਦ, ਕਿ ਨੀਵਿਆਂ ਨੂੰ ਉੱਚੇ ਕਰਨ ਵਾਲਾ ਤਾਂ ਇੱਕੋ ਹੀ ਹੈ, ਉਹ ਪਰਮਾਤਮਾ, ਉਹ ਪ੍ਰਭੂ। ਹੁਣ ਉਹ ਦੱਸਿਆ ਜਾਂਦਾ ਹੈ ਕਿ ਨਾਨਕ ਨਾਮ ਚੜ੍ਹਦੀ ਕਲਾ, ਕਿ ਨਾਮ ਨਾਲ ਜੁੜੇਗਾ ਤਾਂ ਨਾਮ ਆਪ ਅੱਗੇ ਨੂੰ ਜਾਂਦਾ ਹੈ, ਉੱਪਰ ਜਾਂਦਾ, ਤਾਂ ਜੇ ਉਹਦੇ ਨਾਲ ਜੁੜ ਗਿਆ ਤਾਂ ਫਿਰ ਤੂੰ ਵੀ ਉੱਪਰ ਹੀ ਜਾਏਗਾ, ਯਾਨੀ ਤੈਨੂੰ ਕਾਮਯਾਬੀ ਮਿਲੇਗੀ, ਸਫਲਤਾ ਮਿਲੇਗੀ। ਕਿਉਂਕਿ ਇਨਸਾਨ ਜਿਹਦਾ ਨਾਮ ਲੈਂਦਾ ਹੈ ਨਾ, ਇਨਸਾਨ ਦੀ ਸੁਰਤੀ ਫਿਰ ਉਧਰ ਹੀ ਚਲੀ ਜਾਂਦੀ ਹੈ। ਬੋਲੋ, ਸਮਝਦੇ ਹੋ ਕਿ ਨਹੀਂ? ਹੁਣ ਤੁਸੀਂ ਇੱਥੇ ਬੈਠੇ ਬੈਠੇ ਕਿਸੇ ਰਿਸ਼ਤੇਦਾਰ ਨੂੰ ਯਾਦ ਕਰੋ, ਉਹਦਾ ਨਾਮ ਲਓ, ਤੁਹਾਡਾ ਧਿਆਨ ਚਲੇ ਜਾਣਾ, ਹਾਂ ਵੀ ਉਹ ਮੇਰਾ ਰਿਸ਼ਤੇਦਾਰ ਹੁਸ਼ਿਆਰਪੁਰ ਹੈ, ਜਲੰਧਰ ਹੈ, ਲੁਧਿਆਣੇ ਹੈ, ਕੈਨੇਡਾ, ਇੰਗਲੈਂਡ, ਅਮਰੀਕਾ, ਜਿੱਥੇ ਵੀ ਹੈ, ਧਿਆਨ ਤੁਹਾਡਾ ਉੱਥੇ ਚਲਾ ਜਾਣਾ ਹੈ। ਹੁਣ ਕਹਿੰਦੇ ਜਦੋਂ ਅਸੀਂ ਨਾਮ ਲੈਂਦੇ ਨਾ, ਤਾਂ ਜਿਹਦਾ ਨਾਮ ਲੈਂਦੇ ਸਾਡੀ ਸੁਰਤੀ ਉੱਧਰ ਚਲੀ ਜਾਂਦੀ ਹੈ। ਤਾਂ ਜੇ ਪ੍ਰਭੂ ਦਾ ਨਾਮ ਲਵਾਂਗੇ ਤਾਂ ਪ੍ਰਭੂ ਸਰਵੋੱਤਮ ਹੈ, ਸਭ ਤੋਂ ਸ਼ਕਤੀਸ਼ਾਲੀ ਹੈ। ਔਰ ਜਦੋਂ ਸੁਰਤੀ ਉਹਦੇ ਵੱਲ ਜਾਏਗੀ, ਤਾਂ ਜੇ ਸੁਰਤੀ ਪ੍ਰਮਾਤਮਾ ਨਾਲ ਜੁੜੇਗੀ, ਉਹ ਸ਼ਕਤੀਸ਼ਾਲੀ ਹੈ, ਉਹ ਸਰਵੋੱਤਮ ਹੈ, ਤਾਂ ਉਹ ਸੁਰਤੀ ਜਦੋਂ ਸਾਡੀ ਉਹਦੇ ਨਾਲ ਜੁੜੇਗੀ, ਸਾਨੂੰ ਵੀ ਸਰਵੋੱਤਮ ਬਣਾਏਗਾ, ਸਾਨੂੰ ਵੀ ਸ਼ਕਤੀਸ਼ਾਲੀ ਬਣਾਏਗਾ। ਕਿਉਂਕਿ ਸ਼ਕਤੀਸ਼ਾਲੀ ਦੇ ਨਾਲ ਜੁੜ ਕੇ ਸ਼ਕਤੀਸ਼ਾਲੀ ਦੇ ਹੋ ਕੇ ਫਿਰ ਇਹ ਤਾਂ ਕਦੀ ਹੋ ਨਹੀਂ ਸਕਦਾ ਕਿ ਸਾਡੀ ਸੁਰਤੀ ਉੱਧਰ ਜੁੜੀ ਹੋਵੇ ਤਾਂ ਸਾਡੇ ਅੰਦਰ ਚਿੰਤਾ ਆਵੇ, ਡਰ ਆਵੇ, ਕਿਉਂਕਿ ਫਿਰ ਇਨਸਾਨ ਨੂੰ ਪਤਾ ਹੁੰਦਾ ਹੈ ਕਿ ਜਿਹਦੇ ਨਾਲ ਮੇਰੀ ਸੁਰਤੀ ਜੁੜੀ ਹੈ ਨਾ, ਉਹ ਕੋਈ ਸਧਾਰਨ ਸ਼ਕਤੀ ਨਹੀਂ ਹੈ, ਉਹ ਕੋਈ ਕਮਜ਼ੋਰ ਇਨਸਾਨ ਨਹੀਂ ਹੈ, ਉਹ ਸਾਰੀ ਦੁਨੀਆ ਨੂੰ ਪੈਦਾ ਕਰਨ ਵਾਲਾ ਪਰਮਾਤਮਾ ਹੈ। ਔਰ ਜੇ ਹਾਲਾਤ ਮੇਰੇ ਕਾਬੂ 'ਚ ਨਹੀਂ ਹੈ, ਪਰ ਜਿਹਦੇ ਨਾਲ ਮੈਂ ਜੁੜਿਆ, ਮੇਰੇ ਮਾਲਿਕ ਦੇ ਕਾਬੂ 'ਚ ਤਾਂ ਹਰ ਚੀਜ਼ ਹੈ। ਇਸ ਲਈ ਮੈਨੂੰ ਡਰਨ ਦੀ ਜ਼ਰੂਰਤ ਕੀ ਹੈ? ਸੋ ਸਮਝਣਾ ਜ਼ਰਾ ਇਸ ਚੀਜ਼ ਨੂੰ ਕਿ ਅਗਰ ਇਨਸਾਨ ਇਹ ਗੱਲ ਕਹਿੰਦਾ ਹੈ ਕਿ ਤੇਰੇ ਭਾਣੇ ਸਰਬੱਤ ਦਾ ਭਲਾ, ਤਾਂ ਇੱਥੇ ਵੀ ਸਮਝਣੀ ਹੈ ਕਿ ਤੇਰੇ ਭਾਣੇ ਸਰਬੱਤ ਦਾ ਭਲਾ ਦਾ ਮਤਲਬ ਵੀ ਕੀ ਹੈ ਕਿ ਰੱਬ ਕੋਲੋਂ ਜਦੋਂ ਵੀ ਮੰਗੋ ਨਾ, ਇਹ ਨਾ ਕਹੋ ਰੱਬਾ ਮੈਨੂੰ ਆਹ ਦੇ, ਰੱਬਾ ਮੈਨੂੰ ਉਹ ਦੇ, ਬਲਕਿ ਇਹ ਕਹੋ ਰੱਬਾ ਮੈਨੂੰ ਤਾਕਤ ਦੇ ਕਿ ਮੈਂ ਤੇਰੇ ਭਾਣੇ ਦੇ ਅੰਦਰ ਚੱਲ ਸਕਾਂ, ਤੇਰੇ ਭਾਣੇ ਅੰਦਰ ਰਾਜੀ ਰਹਿ ਸਕਾਂ, ਕਿਉਂਕਿ ਜਦੋਂ ਮੈਂ ਤੇਰਾ ਭਾਣਾ ਮੰਨੂਗਾ ਤਾਂ ਉਹਦੇ 'ਚ ਮੇਰਾ ਵੀ ਭਲਾ ਤਾਂ ਸਰਬੱਤ ਦਾ ਵੀ ਭਲਾ ਹੋਏਗਾ। ਤਾਂ ਜੇ ਮੈਂ ਕਹੂੰਗਾ ਰੱਬਾ ਮੈਨੂੰ ਆਹ ਦੇ, ਰੱਬਾ ਮੈਨੂੰ ਆਹ ਮਿਲੇ, ਤਾਂ ਫਿਰ ਮੈਂ ਸਿਰਫ ਆਪਣੇ ਬਾਰੇ ਸੋਚ ਰਿਹਾ। ਸਮਝਦੇ ਹੋ ਕਿ ਨਹੀਂ? ਜਿੱਦਾਂ ਇਹ ਕਹਾਣੀ ਸੁਣਾਈ ਦੀ ਹੈ, ਬਹੁਤ ਪੁਰਾਣੀ ਕਹਾਣੀ ਹੈ, ਪਿਆਰੀ ਕਹਾਣੀ ਹੈ, ਤੁਸੀਂ ਵੀ ਸ਼ਾਇਦ ਸੁਣੀ ਹੋਵੇ ਕਿ ਇੱਕ ਆਦਮੀ ਸੀ, ਉਹਦੀਆਂ ਦੋ ਬੇਟੀਆਂ। ਉਹ ਦੋਨਾਂ ਦੀ ਜਦੋਂ ਸ਼ਾਦੀ ਹੋਈ, ਇੱਕ ਦੀ ਸ਼ਾਦੀ ਘੁਮਾਰ ਦੇ ਘਰ ਹੋ ਗਈ, ਦੂਜੀ ਦੀ ਸ਼ਾਦੀ ਕਿਸਾਨ ਦੇ ਘਰ ਹੋ ਗਈ। ਸਮਝਦੇ ਹੋ ਕਿ ਨਹੀਂ? ਹੁਣ ਸ਼ਾਦੀ ਤੋਂ ਕੁਝ ਮਹੀਨਿਆਂ ਬਾਅਦ ਪਤਨੀ ਨੇ ਕਿਹਾ ਆਪਣੇ ਪਤੀ ਨੂੰ ਕਿ ਬੇਟੀਆਂ ਦੀ ਖਬਰ ਤਾਂ ਲੈ ਕੇ ਆਓ ਕਿ ਕਿੰਨੇ ਮਹੀਨੇ ਹੋ ਗਏ ਆ, ਹਾਲ ਚਾਲ ਪੁੱਛ ਕੇ ਆਓ। ਹੁਣ ਕਹਿੰਦੇ ਇਹ ਬਾਪ ਜਦੋਂ ਪਹਿਲੀ ਵੱਡੀ ਬੇਟੀ ਦੇ ਘਰ ਗਿਆ, ਜਿਹੜੀ ਕੁਮ੍ਹਾਰ ਦੇ ਘਰ ਵਿਆਹੀ ਸੀ, ਪੁੱਛਿਆ, ਬੇਟੀ ਹੋਰ ਹਾਲ ਚਾਲ ਕੀ ਹੈ? ਬੇਟੀ ਕਹਿੰਦੀ, ਪਿਤਾ ਜੀ ਬਹੁਤ ਬੁਰਾ ਹਾਲ ਹੈ, ਤੰਗੀ ਬਹੁਤ ਹੈ, ਗਰੀਬੀ ਬਹੁਤ ਹੈ, ਔਰ ਇਸ ਵਾਰ ਮੇਰੇ ਪਤੀ ਨੇ ਕਰਜ਼ਾ ਚੱਕ ਕੇ ਭਾਂਡੇ ਤਿਆਰ ਕੀਤੇ, ਆਵੇ 'ਚ ਰੱਖੇ ਹੈ। ਆਵਾ ਹੁੰਦਾ ਨਾ ਜਿੱਥੇ ਭਾਂਡੇ ਪਕਾਏ ਜਾਂਦੇ ਹੈ। ਇਸ ਲਈ ਤੁਸੀਂ ਦੁਆ ਕਰੋ ਕਿ ਕਿਤੇ ਬਰਸਾਤ ਨਾ ਹੋਵੇ, ਕਿਉਂਕਿ ਜੇ ਬਰਸਾਤ ਆ ਗਈ ਆਵਾ ਬੁਝ ਜਾਣਾ ਹੈ। ਜੇ ਆਵਾ ਬੁਝ ਗਿਆ ਤਾਂ ਭਾਂਡੇ ਕੱਚੇ ਰਹਿ ਜਾਣੇ ਆ, ਜੇ ਭਾਂਡੇ ਕੱਚੇ ਰਹਿ ਗਏ ਤਾਂ ਕਰਜ਼ਾ ਹੋਰ ਚੜ੍ਹ ਜਾਣਾ ਹੈ, ਕਿਉਂਕਿ ਭਾਂਡੇ ਪੱਕੇ ਹੋਣਗੇ, ਵੇਚਾਂਗੇ ਤਾਂ ਫੇਰ ਹੀ ਕਰਜ਼ਾ ਉਤਰੇਗਾ। ਇਸ ਲਈ ਤੁਸੀਂ ਦੁਆ ਕਰੋ, ਕਿਉਂਕਿ ਸੁਣਿਆ ਹੈ ਕਿ ਬੱਚਿਆਂ ਦੇ ਹੱਕ 'ਚ ਮਾਤਾ ਪਿਤਾ ਦੀ ਦੁਆ ਬੜੀ ਜਲਦੀ ਕਬੂਲ ਹੁੰਦੀ ਹੈ। ਅਰਦਾਸ ਕਰੋ ਕਿ ਬਰਸਾਤ ਨਾ ਹੋਵੇ ਔਰ ਸਾਡਾ ਆਵਾ ਇੰਨੇ ਦਿਨ ਚੱਲਣਾ ਹੈ, 40-45 ਦਿਨ, ਇਹ ਪੱਕਾ ਹੋਵੇ। ਬਾਪ ਕਹਿੰਦਾ, ਕੋਈ ਨਹੀਂ ਬੇਟਾ, ਜ਼ਰੂਰ ਕਰੂੰਗਾ ਤੇਰੇ ਵਾਸਤੇ ਅਰਦਾਸ। ਰਾਤ ਰੁਕਿਆ ਬਾਪ, ਅਗਲੇ ਦਿਨ ਦੂਜੀ ਬੇਟੀ ਦੇ ਕੋਲ ਚਲਾ ਗਿਆ। ਜਦੋਂ ਦੂਜੀ ਨੂੰ ਜਾ ਕੇ ਪੁੱਛਿਆ, ਬੇਟਾ ਤੂੰ ਦੱਸ ਹਾਲ ਚਾਲ ਕੀ? ਉਹ ਕਹਿੰਦੀ, ਪਿਤਾ ਜੀ ਬੜਾ ਮਾੜਾ ਹਾਲ ਹੈ। ਕਹਿੰਦਾ, ਬੇਟਾ ਕੀ ਗੱਲ ਹੋ ਗਈ? ਉਹ ਕਹਿੰਦਾ, ਪਿਤਾ ਜੀ ਕੀ ਦੱਸਾਂ, ਘਰ 'ਚ ਇੰਨੀ ਗਰੀਬੀ ਹੈ ਔਰ ਇਸ ਵਾਰ ਇਹਨਾਂ ਨੇ ਕਰਜ਼ਾ ਚੱਕ ਕੇ ਠੇਕੇ ਤੇ ਜ਼ਮੀਨ ਲੈ ਕੇ ਫਸਲ ਬੋਈ ਹੈ, ਪਰ ਬਰਸਾਤ ਹੋ ਨਹੀਂ ਰਹੀ। ਜੇ ਬਰਸਾਤ ਨਾ ਹੋਈ ਤਾਂ ਸਾਰੀ ਫਸਲ ਸੜ ਜਾਣੀ ਹੈ, ਅਸੀਂ ਤਾਂ ਲੁੱਟੇ ਜਾਣਾ ਹੈ। ਇਸ ਲਈ ਦੁਆ ਕਰੋ ਬਰਸਾਤ ਹੋਵੇ, ਜਿੰਨੀ ਜਲਦੀ ਬਾਰਿਸ਼ ਹੋਏਗੀ ਉਨੀ ਫਸਲ ਚੰਗੀ ਆਏਗੀ, ਫਸਲ ਚੰਗੀ ਆਏਗੀ ਤਾਂ ਸਾਰੇ ਕਰਜ਼ੇ ਸਾਡੇ ਉਤਰ ਜਾਣਗੇ। ਔਰ ਸੁਣਿਆ, ਮਾਤਾ ਪਿਤਾ ਜੋ ਵੀ ਬੱਚਿਆਂ ਦੇ ਹੱਕ 'ਚ ਦੁਆ ਕਰਦੇ ਪੂਰੀ ਹੁੰਦੀ। ਸੋ ਹੁਣੇ ਹੀ ਦੁਆ ਕਰੋ ਕਿ ਬਰਸਾਤ ਹੋਵੇ। ਹੁਣ ਬਾਪ ਤਾਂ ਪਰੇਸ਼ਾਨੀ 'ਚ ਪੈ ਗਿਆ। ਇੱਕ ਬੇਟੀ ਕਹਿੰਦੀ ਬਰਸਾਤ ਨਾ ਹੋਣ ਦੀ ਦੁਆ ਕਰੋ, ਜੇ ਹੋ ਗਈ ਅਸੀਂ ਲੁੱਟੇ ਗਏ। ਉਹ ਦੂਜੀ ਕਹਿੰਦੀ ਜੇ ਨਾ ਹੋਈ ਫਿਰ ਲੁੱਟੇ ਗਏ, ਹੁਣ ਮੈਂ ਕਿਹਦੇ ਵਾਸਤੇ ਮੰਗਾਂ? ਫਿਰ ਉਹਨੇ ਹੱਥ ਜੋੜੇ, ਹੇ ਪ੍ਰਮਾਤਮਾ, ਇਸ ਲਈ ਮੇਰੀਆਂ ਦੋਨਾਂ ਧੀਆਂ ਨੂੰ ਤੇਰੀ ਰਹਿਮਤ ਦੀ ਲੋੜ ਹੈ, ਇਸ ਲਈ ਮੈਂ ਨਹੀਂ ਮੰਗਦਾ ਬਰਸਾਤ ਹੋਵੇ ਜਾਂ ਨਾ ਹੋਵੇ। ਇਸ ਲਈ ਹੇ ਪ੍ਰਭੂ, ਹੇ ਪ੍ਰਮਾਤਮਾ, ਇਹਨਾਂ ਵਾਸਤੇ ਜੋ ਚੰਗਾ ਹੈ ਉਹ ਤੂੰ ਕਰ ਦੇ, ਕਿਉਂਕਿ ਮੇਰੇ ਤੋਂ ਬਿਹਤਰ, ਇਹਨਾਂ ਤੋਂ ਬਿਹਤਰ ਤੂੰ ਜਾਣਦਾ ਕਿ ਇਹਨਾਂ ਵਾਸਤੇ ਅੱਛਾ ਕੀ ਹੈ, ਉਹ ਕਰ ਦੇ। ਜਦੋਂ ਗੱਲ ਪ੍ਰਭੂ ਤੇ ਛੱਡੀ ਤਾਂ ਫਿਰ ਅੰਦਰੋਂ ਆਵਾਜ਼ ਆਈ, ਐ ਕਿਸਾਨ, ਜੇ ਤੂੰ ਮੰਗਦਾ ਬਰਸਾਤ ਹੋਵੇ ਤਾਂ ਇੱਕ ਗਈ ਸੀ, ਫਿਰ ਕੁਮ੍ਹਾਰ ਦੀ ਧੀ ਗਈ, ਕੁਮ੍ਹਾਰ ਵਾਲੀ ਗਈ ਸੀ। ਜੇ ਤੂੰ ਕਹਿੰਦਾ ਨਾ ਹੋਵੇ ਤਾਂ ਫਿਰ ਕਿਸਾਨ ਵਾਲੀ ਗਈ ਸੀ। ਪਰ ਹੁਣ ਤੂੰ ਗੱਲ ਮੇਤੇ ਛੱਡੀ ਹੈ ਤਾਂ ਲੈ ਹੁਣ ਦੋਨਾਂ ਨੂੰ ਕੁਝ ਨਹੀਂ ਹੋਣ ਦਿੰਦਾ। ਕੀ ਹੋਈ ਪ੍ਰਮਾਤਮਾ ਦੀ ਰਹਿਮਤ? ਜਿੱਥੇ ਬਰਸਾਤ ਦੀ ਲੋੜ ਸੀ ਉਹ ਪਿੰਡ 'ਚ ਬਰਸਾਤ ਹੋ ਗਈ ਤਾਂ ਦੂਜੀ ਜਗ੍ਹਾ ਧੁੱਪ ਹੀ ਰਹੀ। ਕਿਉਂਕਿ ਕਈ ਜਗ੍ਹਾ ਦੇਖਿਆ ਤੁਸੀਂ, ਬੰਦਾ ਇੱਥੇ ਮੀਂਹ ਪੈ ਗਿਆ, ਉੱਥੇ ਤਾਂ ਪਿਆ ਹੀ ਨਹੀਂ। ਹੋ ਜਾਂਦਾ ਕਹਿੰਦੇ ਕਈ ਵਾਰ ਬਸੀਮਾ ਬਰਸਾਤ ਛੱਡ ਦਿੰਦੀ ਹੈ, ਇਹ ਉਹਦੀ ਕਿਰਪਾ ਹੈ, ਕਿਉਂਕਿ ਉਹਨੂੰ ਪਤਾ ਕਿੱਥੇ ਬਰਸਾਣਾ ਤਾਂ ਕਿੱਥੇ। ਤਾਂ ਹੀ ਕਹਿੰਦੇ ਤੇਰੀ ਚਾਹੀ ਮੈਂ ਪ੍ਰਭੂ ਹੈ ਮੇਰਾ ਕਲਿਆਣ, ਮੇਰੀ ਚਾਹੀ ਮਤ ਕਰੋ ਮੈਂ ਮੂਰਖ। ਇਸ ਲਈ ਤੁਸੀਂ ਕਦੀ ਇਹ ਨਾ ਮੰਗੋ ਰੱਬਾ ਇਦਾਂ ਕਰ, ਇਦਾਂ ਹੋਵੇ, ਕਿਉਂਕਿ ਜਦੋਂ ਇਦਾਂ ਕਹਿੰਦੇ ਆ ਨਾ ਤਾਂ ਉਹ ਚ ਤੁਹਾਨੂੰ ਤਾਂ ਲੱਗਦਾ ਅਗਰ ਹੋ ਜਾਵੇ ਤਾਂ ਮੇਰਾ ਭਲਾ ਹੈ, ਪਰ ਪਤਾ ਨਹੀਂ ਤੁਹਾਡਾ ਇੱਕ ਦਾ ਭਲਾ ਕਰਨ ਵਾਸਤੇ ਰੱਬਾ ਨੇ ਹਜ਼ਾਰਾਂ ਦਾ ਨੁਕਸਾਨ ਥੋੜੀ ਕਰਨਾ ਰੱਬ ਨੇ। ਇਸ ਲਈ ਇਹ ਮੰਗੋ ਕਿ ਪ੍ਰਮਾਤਮਾ ਉਹ ਕਰ ਜਿਹ ਚ ਸਭ ਦਾ ਭਲਾ ਹੋਵੇ। ਔਰ ਜਦੋਂ ਸਭ ਦੀ ਗੱਲ ਆਂਦੀ ਤਾਂ ਰੱਬ ਨੇ ਕੋਈ ਐਸਾ ਰਸਤਾ ਕਰਨਾ ਕਿ ਤੁਹਾਡਾ ਵੀ ਨੁਕਸਾਨ ਨਹੀਂ ਹੋਏਗਾ ਤੇ ਕਿਸੇ ਹੋਰ ਦਾ ਨੁਕਸਾਨ ਵੀ। ਇਸ ਲਈ ਇਹਨੂੰ ਕਹਿੰਦੇ ਤੇਰੇ ਭਾਣੇ ਸਰਬੱਤ ਦਾ। ਇਸ ਲਈ ਹੁਣ ਇਨਸਾਨ ਕਹਿੰਦਾ ਤਾਂ ਹੈ ਕਿ ਸਰਬੱਤ ਦਾ ਭਲਾ ਹੋਵੇ, ਪਰ ਮੰਗਦਾ ਕੀ ਹੈ? ਰੱਬਾ ਮੇਰੀ ਆਹ ਵਿਸ਼ ਪੂਰੀ ਕਰ ਦੇ, ਮੇਰੀ ਆਹ ਇੱਛਾ ਪੂਰੀ ਕਰ ਦੇ, ਮੈਂ ਤੇਰਾ ਬੜਾ ਨਾਮ ਲੈਂਦਾ ਹਾਂ, ਮੈਂ ਤੇਰੀ ਬੜੀ ਬੰਦਗੀ ਕਰਦਾ ਹਾਂ। ਤੇ ਇਹਦਾ ਮਤਲਬ ਹੁਣ ਕਹਿ ਕੁਛ ਰਹੇ ਆ ਤਾਂ ਕਰ ਅਸੀਂ ਕਹਿ ਦਿਓ ਹੁਣ। ਸੋ ਇਸ ਲਈ ਇੱਕ ਆਪਣੇ ਬਾਰੇ ਨਾ ਸੋਚੋ, ਬਲਕਿ ਇਦਾਂ ਦੇਖੋ ਕਿ ਉਹ ਪ੍ਰਮਾਤਮਾ ਸਭ ਦਾ ਪਿਤਾ ਹੈ। ਇਸ ਲਈ ਪਿਤਾ ਨੇ ਇੱਕ ਬੱਚੇ ਬਾਰੇ ਨਹੀਂ, ਉਹਨਾਂ ਸਾਰਿਆਂ ਬੱਚਿਆਂ ਬਾਰੇ ਸੋਚਣਾ ਕਿ ਮੇਰੇ ਕਿਸੇ ਵੀ ਬੱਚੇ ਨੂੰ ਕੋਈ ਤਕਲੀਫ ਨਾ ਹੋਵੇ, ਮੇਰਾ ਹਰ ਬੱਚਾ ਸੁਖੀ ਰਵੇ, ਹਰ ਬੱਚਾ ਖੁਸ਼ ਰਵੇ। ਇਸ ਲਈ ਇੱਕ ਸ਼ਬਦ ਅੰਦਰ ਕਿ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਦੋ ਇਸ਼ਾਰੇ ਹੈ ਕਿ ਜੇ ਚੜ੍ਹਦੀ ਕਲਾ ਚਾਹੀਦੀ ਹੈ ਨਾ ਤਾਂ ਸਿਮਰਨ ਨਾਲ ਜੁੜ, ਕਿਉਂਕਿ ਸ਼ਬਦ ਸਾਨੂੰ ਜੋੜਦਾ ਹੈ ਪਰਮਾਤਮਾ ਦੇ ਨਾਲ, ਜਿਸ ਨੇ ਹਰ ਸ਼ੈ ਨੂੰ ਪੈਦਾ ਕੀਤਾ ਹੈ, ਹਰ ਚੀਜ਼ ਨੂੰ ਪੈਦਾ ਕੀਤਾ ਹੈ। ਬੋਲੋ, ਸਮਝਦੇ ਹੋ ਕਿ ਨਹੀਂ? ਜਿੱਦਾਂ ਧਰਤੀ ਕੋਲ ਉਪਜਾਊ ਸ਼ਕਤੀ ਹੈ, ਜਿੱਦਾਂ ਕਈ ਵਾਰ ਕਿਸੇ ਮਨ 'ਚ ਸਵਾਲ ਆਂਦਾ ਹੈ ਕਿ ਜੇ ਰੱਬ ਕੋਲ ਸਭ ਕੁਝ ਹੈ ਤਾਂ ਫਿਰ ਦੁਨੀਆ ਤੇ ਦੁੱਖ ਕਿਉਂ ਹੈ?
ਜੇ ਰੱਬ ਕੋਲ ਸਭ ਕੁਝ ਹੈ, ਇੰਨੀ ਸ਼ਕਤੀ ਹੈ, ਇੰਨੀ ਤਾਕਤ ਹੈ, ਤਾਂ ਦੁਨੀਆ ਤੇ ਦੁੱਖ ਕਿਉਂ ਹੈ? ਫਿਰ ਰੱਬ ਸਭ ਨੂੰ ਦਿੰਦਾ ਕਿਉਂ ਨਹੀਂ? ਤਾਂ ਹੁਣ ਗੱਲ ਇੱਕ ਸਮਝ ਲੈਣੀ ਕਿ ਰੱਬ ਕੋਲ ਸ਼ਕਤੀ ਹੈ, ਪਰ ਉਹ ਸਭ ਨੂੰ ਦਿੰਦਾ ਕਿਉਂ ਨਹੀਂ? ਉਹ ਤਾਂ ਸਭ ਨੂੰ ਦੇਣਾ ਚਾਹੁੰਦਾ ਹੈ, ਪਰ ਇਨਸਾਨ ਨੂੰ ਲੈਣ ਦੀ ਕਲਾ, ਢੰਗ ਨਹੀਂ ਆਉਂਦਾ। ਹੁਣ ਪ੍ਰਿਥਵੀ ਕੋਲ ਉਪਜਾਊ ਸ਼ਕਤੀ ਹੈ, ਬੋਲੋ ਹੈ ਜਾਂ ਨਹੀਂ? ਪਰ ਪ੍ਰਿਥਵੀ ਸਭ ਨੂੰ ਦਾਣੇ ਨਹੀਂ ਦਿੰਦੀ, ਅਨਾਜ ਨਹੀਂ ਦਿੰਦੀ। ਪ੍ਰਿਥਵੀ ਅਨਾਜ ਉਹਨੂੰ ਹੀ ਦਿੰਦੀ ਹੈ ਜਿਹੜਾ ਦਾਣਾ ਬੀਜੇਗਾ। ਜਿੱਦਾਂ ਅਸੀਂ ਇੱਕ ਗੱਲ ਕਹੀ ਦੀ ਹੈ ਕਿ ਗਊ ਸਾਨੂੰ ਕੀ ਦਿੰਦੀ ਹੈ? ਅਸੀਂ ਇੱਕ ਸਵਾਲ ਪੁੱਛੀਦਾ ਹੁੰਦਾ, ਗਊ ਸਾਨੂੰ, ਜਵਾਬ ਦਿਓ, ਕੀ ਦਿੰਦੀ ਹੈ ਗਊ? ਪਤਾ ਨਹੀਂ ਤੁਹਾਨੂੰ? ਵੀ ਕੁਝ ਬੋਲੋ ਤਾਂ ਸਹੀ, ਜਵਾਬ ਤਾਂ ਦਿਓ। ਗਊ ਕੀ ਦਿੰਦੀ ਹੈ ਸਾਨੂੰ? ਦੁੱਧ ਦਿੰਦੀ ਹੈ। ਪੱਕੀ ਗੱਲ ਹੈ? ਸੱਚੀ ਗੱਲ ਹੈ? ਹੁਣ ਚਲੋ ਤੁਸੀਂ ਕਹਿੰਦੇ ਹੋ ਗਊ ਸਾਨੂੰ ਦੁੱਧ ਦਿੰਦੀ ਹੈ, ਪਰ ਅਸੀਂ ਕਹਾਂਗੇ ਗਊ ਸਾਨੂੰ ਦੁੱਧ ਦਿੰਦੀ ਨਹੀਂ ਹੈ, ਸਾਨੂੰ ਦੁੱਧ ਚੋਣਾ ਪੈਂਦਾ ਹੈ। ਹੁਣ ਗਊ ਸਾਹਮਣੇ ਆ ਕੇ ਥੋੜੀ ਕਹਿੰਦੀ ਹੈ, ਲੈ ਆ ਬਾਲਟੀ ਭਰ ਦਿੱਤੀ, ਚੱਕ ਕੇ ਲੈ ਜਾ ਘਰ ਨੂੰ। ਕਹਿੰਦੀ ਹੈ ਤਾਂ ਗਊ ਆਵਾਜ਼ ਮਾਰਦੀ ਹੈ, ਉਡੀਕਦੀ ਹੈ। ਤੁਸੀਂ ਜਾਂਦੇ ਹੋ, ਬਾਲਟੀ ਜਾ, ਗਊ ਨੇ ਦੁੱਧ ਦਿੱਤਾ ਮੈਨੂੰ, ਮੈਂ ਬਾਲਟੀ ਲੈ ਕੇ ਘਰ ਨੂੰ ਜਾ ਰਿਹਾ। ਗਊ ਦੇ ਕੋਲ ਦੁੱਧ ਹੈ, ਪਰ ਆਪਣੇ ਆਪ ਨਹੀਂ ਦਿੰਦੀ, ਉਹ ਲੈਣਾ ਸਾਨੂੰ ਮਿਹਨਤ ਕਰਕੇ ਪੈਂਦਾ ਹੈ। ਰੱਬ ਕੋਲ ਸਭ ਕੁਝ ਹੈ, ਜ਼ਮੀਨ ਦੇ ਕੋਲ ਉਪਜਾਊ ਸ਼ਕਤੀ ਹੈ, ਪਰ ਉਹ ਆਪਣੇ ਆਪ ਨਹੀਂ ਦਾਣੇ ਪੈਦਾ ਕਰਕੇ ਕਹਿੰਦੀ ਕਿ ਬੋਰੀ ਬੰਨ੍ਹ ਦਿੱਤੀ, ਚੱਕ ਕੇ ਲੈ ਜਾ। ਉਹ ਕਹਿੰਦੀ ਮੇਰੇ ਅੰਦਰ ਉਪਜਾਊ ਸ਼ਕਤੀ ਹੈ, ਤੂੰ ਇੱਕ ਦਾਣਾ ਪਾਏਗਾ, ਮੈਂ 1000 ਦਊਂਗੀ, ਪਰ ਪਹਿਲਾਂ ਪਾਣਾ, ਮਿਹਨਤ ਤੈਨੂੰ ਕਰਨੀ ਪੈਣੀ ਹੈ। ਅੱਜ ਬੰਦਾ ਵੀ ਕਹਿੰਦਾ, ਰੱਬਾ ਰਹਿਮਤ ਕਿਉਂ ਨਹੀਂ ਕਰਦਾ? ਉਹ ਰੱਬ ਕਹਿੰਦਾ, ਮੈਂ ਤਾਂ ਤਿਆਰ ਹਾਂ, ਤੂੰ ਰਹਿਮਤ ਵਾਸਤੇ ਕਰ ਕੀ ਰਿਹਾ ਹੈ? ਜ਼ਮੀਨ ਤਾਂ ਕਹਿੰਦੀ ਮੈਂ ਤਾਂ ਫਸਲ ਦੇਣ ਨੂੰ ਤਿਆਰ ਹਾਂ, ਪਰ ਫਸਲ ਲੈਣ ਵਾਸਤੇ ਤੂੰ ਕੀ ਕਰ ਰਿਹਾ ਹੈ? ਤੂੰ ਮਿਹਨਤ ਕਰ ਰਿਹਾ ਹੈ, ਹਲ ਵਾਹ ਰਿਹਾ ਹੈ, ਦਾਣਾ ਬੀਜ ਰਿਹਾ ਹੈ। ਉਹ ਤੂੰ ਦਾਣਾ ਤਾਂ ਬੀਜ, ਮੈਂ 1000 ਗੁਣਾ ਕਰਕੇ ਦੇਣ ਨੂੰ। ਰੱਬ ਕਹਿੰਦਾ ਮੈਂ ਦੇਣ ਨੂੰ ਤਿਆਰ ਹਾਂ, ਪਰ ਬੰਦਾ ਹੀ ਚੱਲ ਕੇ ਸਤਸੰਗ ਤੱਕ ਨਹੀਂ ਆਂਦਾ, ਸਿਮਰਨ ਨਹੀਂ ਕਰਦਾ, ਬੰਦਗੀ ਨਹੀਂ ਕਰਦਾ, ਭਗਤੀ ਨਹੀਂ ਕਰਦਾ। ਹੁਣ ਇਹਨੂੰ ਇਦਾਂ ਸਮਝ ਲਓ ਦੁਨਿਆਵੀ ਤੌਰ ਤੇ ਕਿ ਤੁਸੀਂ ਕਿਸੇ ਜਿਮ ਦੇ ਵਿੱਚ ਜਾਓ, ਜਿਹੜਾ ਜਿਮ ਦਾ ਕੋਚ ਹੈ ਉਹਨੂੰ ਕਹੋ, ਭਾਈ ਮੈਂ ਜਿਮ ਦਾ ਮੈਂਬਰ ਬਣਿਆ ਸੀ, ਪਰ ਮੇਰਾ ਵਜਨ ਤਾਂ ਘਟਿਆ ਨਹੀਂ। ਤਾਂ ਜਿਮ ਦਾ ਮੈਂਬਰ ਕਹੇ, ਕੋਚ ਕਹੇ, ਹਾਂ ਬਈ ਜਿਮ ਆਏ ਨੂੰ ਕਿੰਨਾ ਚਿਰ ਹੋ ਗਿਆ? 6 ਮਹੀਨੇ ਹੋ ਗਏ, ਆਇਆ ਹੀ ਨਹੀਂ ਮੈਂ। ਤਾਂ ਉਹਨਾਂ ਕਹਿਣਾ, ਹੁਣ ਘਰ ਬੈਠੇ ਥੋੜੀ ਵਜਨ ਘਟਣਾ ਤੇਰਾ, ਰੋਜ਼ ਆ, ਮਿਹਨਤ ਕਰ, ਫਿਰ ਮੈਂ ਤੈਨੂੰ ਫਿੱਟ ਵੀ। ਕਿਉਂਕਿ ਜੇ ਸਾਨੂੰ ਫਿਟਨੈਸ ਚਾਹੀਦੀ, ਸਾਨੂੰ ਰੋਜ਼ ਜਾਣਾ ਪੈਣਾ ਹੈ। ਜੇ ਅਸੀਂ ਚਾਹੀਏ ਕਿ ਘਰ 'ਚ ਕੁਰਸੀ ਤੇ ਬੈਠੇ ਹੋਈਏ, ਪੌਪਕੌਰਨ ਖਾਈ ਜਾਈਏ, ਟੀਵੀ ਤੇ ਫਿਲਮ ਦੇਖੀ ਜਾਈਏ, ਫਿੱਟ ਹੋ ਜਾਈਏ, ਫਿਰ ਕੁਝ ਨਹੀਂ ਮਿਲਣਾ। ਅੱਜ ਬੰਦਾ ਕਰਦਾ ਕੀ ਹੈ? ਇਹ ਤਾਂ ਕਹਿੰਦਾ ਰੱਬਾ ਰਹਿਮਤ ਕਰ, ਤੂੰ ਰਹਿਮਤ ਕਿਉਂ ਨਹੀਂ ਕਰਦਾ? ਉਹਦੇ ਦੁੱਖਾਂ ਨੂੰ ਦੂਰ ਕਿਉਂ ਨਹੀਂ ਕਰਦਾ? ਉਹਦੀਆਂ ਪਰੇਸ਼ਾਨੀਆਂ ਨੂੰ ਦੂਰ ਕਿਉਂ ਨਹੀਂ ਕਰਦਾ? ਉਹ ਰੱਬ ਕਹਿੰਦਾ ਮੈਂ ਹਰ ਦੁੱਖ ਨੂੰ ਦੂਰ ਕਰਨ ਦਾ ਹੱਲ ਰੱਖਿਆ ਹੋਇਆ ਹੈ, ਪਰ ਇਨਸਾਨ ਹੱਲ ਤੱਕ ਪਹੁੰਚੇ ਤਾਂ ਸਹੀ। ਉਹ ਮੁਸ਼ਕਿਲ ਦੂਰ ਕਰਨ ਦਾ ਰਸਤਾ ਹੈ, ਪਰ ਰਸਤੇ ਦੀ ਤਲਾਸ਼ ਤਾਂ ਕਰੇ।
ਸਮਝ ਆ ਰਹੀ ਕਿ ਨਹੀਂ ਸਾਡੀ ਗੱਲ? ਇਸ ਕਰਕੇ ਰੱਬ ਤਾਂ ਸਭ ਨੂੰ ਦੇਣਾ ਚਾਹੁੰਦਾ ਹੈ, ਕੁਦਰਤ ਸਭ ਨੂੰ ਦੇਣਾ ਚਾਹੁੰਦੀ ਹੈ, ਪਰ ਲੈਣ ਵਾਸਤੇ ਮਿਹਨਤ ਸਾਨੂੰ ਕਰਨੀ ਪੈਣੀ ਹੈ। ਇਸ ਲਈ ਫਿਰ ਕਵਾਂਗੇ, ਜ਼ਮੀਨ ਕੋਲ ਉਪਜਾਊ ਸ਼ਕਤੀ ਹੈ, ਗਾਉਂ ਕੋਲ ਦੁੱਧ ਹੈ, ਪਰ ਉਹ ਆਪਣੇ ਆਪ ਨਹੀਂ ਦਿੰਦੀ, ਉਹਦੇ ਵਾਸਤੇ ਸਾਨੂੰ ਦੋਹਣਾ ਪੈਂਦਾ ਹੈ। ਜ਼ਮੀਨ ਕੋਲ ਉਪਜਾਊ ਸ਼ਕਤੀ ਹੈ, ਅਸੀਂ ਜੋ ਬੀਜ ਬੋਣਾ ਹੈ, ਜ਼ਮੀਨ ਨੇ ਕਈ ਗੁਣਾ ਕਰਕੇ ਸਾਨੂੰ ਦੇਣਾ ਹੈ, ਪਰ ਬੀਜਣਾ ਤਾਂ ਪਹਿਲਾਂ ਸਾਨੂੰ ਹੀ ਪੈਣਾ ਹੈ। ਇੱਦਾਂ ਹੀ ਰੱਬ ਹੈ। ਔਰ ਰੱਬ ਕਹਿੰਦਾ, ਮੈਂ ਤੇਰਾ ਹਰ ਦੁੱਖ, ਹਰ ਮੁਸ਼ਕਿਲ, ਹਰ ਪਰੇਸ਼ਾਨੀ ਦੂਰ ਕਰਨ ਨੂੰ ਤਿਆਰ ਹਾਂ, ਤੈਨੂੰ ਹਰ ਜਗ੍ਹਾ ਕਾਮਯਾਬੀ ਦੇਣ ਨੂੰ ਤਿਆਰ ਹਾਂ, ਪਰ ਤੂੰ ਮੇਰੇ ਨਾਲ ਜੁੜ ਤਾਂ ਸਹੀ, ਕੁਝ ਅੱਛਾ ਕਰ ਤਾਂ ਸਹੀ, ਕੁਝ ਨੇਕੀ ਕਰ ਤਾਂ ਸਹੀ, ਕਿਉਂਕਿ ਬਿਨਾਂ ਨੇਕੀ ਤੋਂ, ਬਿਨਾਂ ਅੱਛਾਈ ਤੋਂ ਤੇਰੇ ਜੀਵਨ 'ਚ ਕਦੀ ਖੁਸ਼ੀਆਂ ਆ ਹੀ ਨਹੀਂ ਸਕਦੀਆਂ।